ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਰਬਤ ਸਾਧ ਸੰਗਤ ਜੀਓ, ਜੋ ਕਿ ਸ਼ਹਾਦਤ-ਏ-ਸਫ਼ਰ ਚੇਤਨਾ ਮਾਰਚ ਜੋ ਹਰ ਸਾਲ ਕੱਢਿਆ ਜਾਂਦਾ ਹੈ, ਸੋ ਅੱਜ ਪਿੰਡ ਦਸ਼ਮੇਸ਼ ਨਗਰ ਮੁਬਾਰਕਪੁਰ ਵਿਖੇ ਜੋ ਚੇਤਨਾ ਮਾਰਚ ਪਹੁੰਚ ਰਿਹਾ ਹੈ, ਉਸ ਦੇ ਸਵਾਗਤ ਵਾਸਤੇ ਸਮੂਹ ਸੰਗਤ ਨਗਰ ਖੇੜੇ ਦੀ ਅਤੇ ਇਲਾਕੇ ਦੀ ਹੁੰਮ ਹੁਮਾ ਕੇ ਗੁਰਦੁਆਰਾ ਸਾਹਿਬ ਮੁਬਾਰਕਪੁਰ ਦਸ਼ਮੇਸ਼ ਨਗਰ ਵਿਖੇ ਪਹੁੰਚੀ ਹੋਈ ਹੈ। ਸੋ ਬੜੇ ਪਿਆਰ ਸਤਿਕਾਰ ਦੇ ਨਾਲ ਜੋ ਸੰਗਤ ਇਹ ਚੇਤਨਾ ਮਾਰਚ ਨਗਰ ਕੀਰਤਨ ਦਾ ਇੰਤਜ਼ਾਰ ਕਰ ਰਹੀ ਹੈ, ਬੜੀ ਸੰਗਤ ਹੁੰਮ ਹੁਮਾ ਕੇ ਪਹੁੰਚੀ ਹੋਈ ਹੈ। ਸੋ ਗੁਰੂ ਮਹਾਰਾਜ ਸਮੂਹ ਸੰਗਤ ਨੂੰ ਇਸੇ ਤਰ੍ਹਾਂ ਖੁਸ਼ੀਆਂ ਦੀ ਦਾਤ ਬਖਸ਼ਿਸ਼ ਕਰਨ ਅਤੇ ਜੋ ਸ਼ਹਾਦਤ-ਏ-ਸਫ਼ਰ ਦੇ ਵਿੱਚ ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਅਤੇ ਹੋਰ ਸ਼ਹੀਦ ਸਿੰਘ ਜੋ ਸ਼ਹੀਦ ਹੋਏ ਸਨ, ਉਹਨਾਂ ਦਾ ਕੋਟਾਨ ਕੋਟ ਪ੍ਰਣਾਮ ਕਰਦੀਆਂ ਹੋਈਆਂ ਸੰਗਤਾਂ ਬੜੇ ਪਿਆਰ ਸਤਿਕਾਰ ਦੇ ਨਾਲ ਨਗਰ ਕੀਰਤਨ ਜੋ ਚੇਤਨਾ ਮਾਰਚ ਦੇ ਵਿੱਚ ਸ਼ਾਮਲ ਹੋਈਆਂ ਹਨ। ਸੋ ਗੁਰੂ ਮਹਾਰਾਜ ਉਹਨਾਂ ਦੇ ਪਾਏ ਪੂਰਨਿਆਂ ਤੇ ਖੁਸ਼ੀਆਂ ਬਖਸ਼ਿਸ਼ ਕਰਨ। ਸੋ ਗੁਰੂ ਕੀ ਦੇਗ ਅਤੇ ਜੋ ਪ੍ਰਸ਼ਾਦ ਵਿਤਰਨ ਕੀਤਾ ਜਾ ਰਿਹਾ ਹੈ, ਸੋ ਇਸ ਤਰ੍ਹਾਂ ਸੰਗਤ ਸੇਵਾਦਾਰ ਬੜੇ ਪਿਆਰ ਸਤਿਕਾਰ ਦੇ ਨਾਲ ਸੇਵਾ ਕਰ ਰਹੇ ਹਨ ਜੀ। ਦਾਸ ਗੁਰਨਾਮ ਸਿੰਘ, ਪਿੰਡ ਦਸ਼ਮੇਸ਼ ਨਗਰ, ਹੈੱਡ ਗ੍ਰੰਥੀ। ਸੋ ਗੁਰੂ ਮਹਾਰਾਜ ਸਮੂਹ ਸੰਗਤ ਨੂੰ ਬਖਸ਼ਿਸ਼ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।